ਸਾਡੇ ਮਾਨਯੋਗ ਸੀਐਮ ਸਾਹਿਬ ਪੰਜਾਬ ਜੀਨੇ ਜੋ ਯੋਧ ਨਸ਼ਾ ਅਬਰੋਧ ਜੋ ਮੁਹਿੰਮ ਸ਼ੁਰੂ ਕੀਤੀ ਹੈ ਉਹਦੇ ਤਹਿਤ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਭਮਨੀਓ ਰਾਣਾ ਜੀ ਦੀ ਅਗਵਾਈ ਹੇਠ ਉਹਨਾਂ ਦੀਆਂ ਡਾਇਰੈਕਸ਼ਨਾਂ ਹੇਠ ਅੱਜ ਸਾਡੇ ਸੀਆਈ ਸਟਾਫ ਦੀ ਟੀਮ ਨੇ ਦੋ ਨਸ਼ਾ ਸਮਗਲਰ ਆਪਣਾ ਗ੍ਰਿਫਤਾਰ ਕੀਤੇ ਹੈ ਜ ਜਨਾ ਨਾਂ ਨਾਂ ਹਰਜੀਤ ਔਰ ਹਰਦੀਪ ਨਾਂ ਜਿਹੜੇ ਠੱਠੀ ਸੋਲ ਥਾਣਾ ਚਵਾਲਦੇ ਰਹਿਣ ਵਾਲੇ ਆ ਇਹਨਾਂ ਪਾਸੋਂ 6 ਕਿਲੋ ਹਿਰਨ ਬਰਾਮਦ ਹੋਈ ਹੈ ਔਰ ਇਹ ਤੋਂ ਇਲਾਵਾ ਇਹਨਾਂ ਕੋਲੋਂ ਇੱਕ ਸਵਿਫਟ ਕਾਰ ਰਿਕਵਰ ਕੀਤੀ ਹੈ ਜਿਨ੍ਹਾਂ ਦੇ ਖਿਲਾਫ ਐਨਟੀ ਪੇਸ ਸੈਕਟਰ ਦੇ ਤਹਿਤ ਪਰਚਾ ਦਰਜ ਕਰ ਲਿਆ ਗਿਆ ਬੇਸਿਕਲੀ ਇਹਨਾਂ ਦਾ ਇੰਟਰਨੈਟ ਸਰਹੱਦ ਪਾਰ ਪਾਕਿਸਤਾਨ ਚ ਹੈ ਉਹਨਾਂ ਦੇ ਆਕਾ ਉੱਥੇ ਹੈ ਜਿਨ੍ਹਾਂ ਦਾ ਇਹਨਾਂ ਦਾ ਕੰਟੈਕਟ ਫੋਨ ਫੋਨ ਜਰੀ ਹੈ ਔਰ ਡਰੋਨ ਰਸਤੇ ਇਹ ਸਾਰੀਆਂ ਕੇਪਾ ਆ ਰਹੀਆਂ ਜੀ ਸਰ ਕਿੰਨੇ ਬੰਦੇ ਹਿਟ ਟੋਟਲ ਇਹ ਟੋਟਲ ਦੋ ਬੰਦੇ ਆ ਹਰਜੀ ਹਰਜੀਤ ਐ ਇੱਕ ਦਾ ਨਾਮ ਇੱਕ ਦਾ ਨਾਮ ਹਰਦੀਪ ਐ ਔਰ ਦੋਨੇ ਹੀ ਠਠੀ ਸੋਲ ਥਾਣਾ ਚਵਾਲਦੇ ਰਹਿਣ ਵਾਲੇ ਸਰ ਬਾਕੀ ਕੋਈ ਇਹਨਾਂ ਦਾ ਹੋਰ ਕੀ ਹੈਗੇ ਮੈਂਬਰ ਨੂੰ ਮਰਦਾ ਐ ਦੇਖੋ ਜੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਔਰ ਕਿਉਂਕਿ ਅਜੇ ਇਹ ਵੀ ਇਨਵੈਸਟੀਗੇਸ਼ਨ ਚੱਲ ਰਹੀ ਆ ਕਿ ਇਹਨਾਂ ਨੇ ਕਿੰਨੇ ਗੇੜੇ ਲਾਏ ਆ ਅੱਗੇ ਮਾਲ ਕਿੱਧਰ ਜਾ ਰਿਹਾ ਐ ਇਹਦਾ ਪੈਸਾ ਜੋ ਇਹ ਕਮਾਰ ਰਿਹਾ ਡਰਗ ਮਨੀ ਹੈ ਉਹ ਕਿੱਥੇ ਜਾ ਰਿਹਾ ਉਹਦਾ ਕੀ ਸਾਰਾ ਨੈਟਵਰਕ ਐ ਉਸ ਨੂੰ ਆਪਾਂ এক্সਪੋਜ਼ ਕਰ ਰਹੇ ਆ ਸਰ ਦੋਨੇ ਪਾਸੇ ਦੇ ਕਾਬੂ ਕਰ ਲਏ ਕਿ ਨਹੀਂ ਜੀ ਦੋਲੇ ਕਾਬੂ ਕਰ ਲਏ ਹਾਂ ਦੋ ਬੰਦੇ ਆਲਰੇਡੀ ਕਾਬੂ ਕਰ ਲਏ ਅਸਲਾ ਅਸਲਾ ਕੋਈ ਨਹੀਂ ਫਿਲਹਾਲ ਅਸਲਾ ਕੋਈ ਨਹੀਂ ਬਰਾਮੇ ਸਰ ਕੋਈ ਪ੍ਰੋਬਲਮ ਕੋਈ ਨਹੀਂ ਆ ਕਿ ਨਾ ਤੇ ਕੁਝ ਐ ਨਹੀਂ ਅਜੇ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਆ ਫਿਲਹਾਲ ਇਹਨਾਂ ਦਾ ਕੋਈ ਪੁਰਾਣਾ ਰਿਕਾਰਡ ਨਹੀਂ ਹੈ ਇਹ ਇਸ ਬਾਰੇ ਜਿਹੜੇ ਇਹਦੇ ਬੈਕਵਰਡ ਲਿੰਕ ਆ ਔਰ ਫਾਰਵਰਡ ਲਿੰਕ ਆ ਉਹ ਵੀ ਆਪਾਂ ਇਨਵੈਸਟੀਗੇਟ ਕਰ ਰਹੇ ਆ